ਜ਼ਿਲ੍ਹਾ ਕਾਂਗਰਸ ਵਰਕਿੰਗ ਕਮੇਟੀ ਵੱਲੋਂ ਪ੍ਰਧਾਨ ਰਕੇਸ਼ ਬਬਲੀ ਦੀ ਅਗਵਾਈ ਹੇਠ ਸ਼ਰਧਾਂਜਲੀ ਸਮਾਰੋਹ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਉਚੇਚੇ ਤੌਰ ਤੇ ਕਾਂਗਰਸ ਦੇ leader Ashish Vij, deputy mayor Ajay, block president Charanjit Singh Happy, S C cell block ਦੇ ਪ੍ਰੈਜ਼ੀਡੈਂਟ ਉਪਦੇਸ਼ ਕੁਮਾਰ ਗੱਬਰ, ਯੂਥ ਬਲਾਕ ਪ੍ਰੈਜ਼ੀਡੈਂਟ ਅਨੁਸ਼ ਮਨਾਸ, ਜਿਨੀ ਆਸ਼ੀਸ਼ ਐਮਸੀ ਤੇ ਹੋਰ ਕਾਂਗਰਸ ਦੇ ਵਰਕਰਾਂ ਤੇ ਲੀਡਰਾਂ ਨੇ ਭਾਗ ਲਿਆ। ਉਹਨਾਂ ਨੇ ਰਲ ਕੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਬਿਅੰਤ ਸਿੰਘ ਨੂੰ ਸ਼ਰਧਾਂਜਲੀ ਦਿੱਤੀ ਤੇ ਉਹਨਾਂ ਦੇ ਕੀਤੇ ਗਏ ਕੰਮਾਂ ਨੂੰ ਯਾਦ ਕੀਤਾ। ਇਸ ਮੌਕੇ ਤੇ ਬੁਲਾਰਿਆਂ ਨੇ ਕਿਹਾ ਕਿ ਉਹਨਾਂ ਦੀ ਸੋਚ ਦੇ ਸਦਕੇ ਅੱਜ ਪੰਜਾਬ ਵਿੱਚ ਅਮਨੋ ਸ਼ਾਂਤੀ ਦਾ ਬਹਾਲ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਸਾਨੂੰ ਉਹਨਾਂ ਦੀ ਸੋਚ ਨੂੰ ਅੱਗੇ ਵਧਾਉਣਾ ਚਾਹੀਦਾ ਤੇ ਉਹਨਾਂ ਦੇ ਕੀਤੇ ਕੰਮਾਂ ਨੂੰ ਕਦੇ ਵੀ ਨਹੀਂ ਭੁੱਲਣਾ ਚਾਹੀਦਾ। ਇਹੀ ਸਾਡੀ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਹੈ।
ਸਾਡੇ ਮਹਿਰੂਮ ਨੇਤਾ ਸਰਦਾਰ ਬੇਅੰਤ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਹੈ। ਸਾਥੀਓ, ਉਸ ਕਾਲੇ ਦੌਰ ਤੋਂ ਸਰਦਾਰ ਬੇਅੰਤ ਸਿੰਘ ਜੀ ਨੇ ਪੰਜਾਬ ਨੂੰ ਬਾਹਰ ਕੱਢਿਆ ਔਰ ਆਪਣੀ ਸ਼ਹਾਦਤ ਦਿੱਤੀ। ਰਹਿੰਦੀ ਦੁਨੀਆ ਤੱਕ ਸਰਦਾਰ ਬੇਅੰਤ ਸਿੰਘ ਜੀ ਦਾ ਨਾਮ ਸਵਰਨ ਅੱਖਰਾਂ 'ਚ ਲਿਖਿਆ ਜਾਏਗਾ। ਕੋਈ ਇਹੋ ਜਿਹੇ ਨਿਡਰ ਲੀਡਰ ਜਿਨ੍ਹਾਂ ਨੇ ਆਪਣੀ ਜਾਨ ਦੀ ਪਰਵਾਹ ਨਾ ਕੀਤੇ ਹੋਏ ਪੰਜਾਬ ਦੀ ਰੱਖਿਆ ਕੀਤੀ ਹੈ, ਉਸ ਦੌਰ ਦੇ ਮੈਂ ਨਵੀਂ ਪੀੜ੍ਹੀ ਨੂੰ ਵੀ ਕਹਾਂਗਾ ਕਿ ਉਸ ਤੋਂ ਸਿੱਖਣ ਦੀ ਲੋੜ ਹੈ। ਸਰਦਾਰ ਬੇਅੰਤ ਸਿੰਘ ਜੀ ਇੱਕ ਮਹਾਨ ਸ਼ਖਸੀਅਤ ਸਨ। ਉਹਨਾਂ ਨੇ ਆਪਣੀ ਸੂਝ-ਬੂਝ ਨਾਲ ਪੰਜਾਬ ਨੂੰ ਉਸ ਕਾਲੇ ਦੌਰ ਚੋਂ ਬਾਹਰ ਕੱਢਿਆ ਔਰ ਸਾਨੂੰ ਅੱਜ ਅਗਲੀ ਉਗਰਵਾਦ ਤੋਂ ਨਿਜਾਤ ਦਿਲਾਈ। ਅੱਜ ਆਜ਼ਾਦੀ ਦੀ ਫਰਜ਼ਾ ਮਹਿਸੂਸ ਕਰ ਰਹੇ ਹਾਂ ਅਸੀਂ, ਉਹ ਸਰਦਾਰ ਬੇਅੰਤ ਸਿੰਘ ਜੀ ਦਾ ਉਹਦੇ ਵਿੱਚ ਬਹੁਤ ਦੇਣ ਹੈ। ਸਾਨੂੰ ਇਸ ਕਰਕੇ ਫਖਰ ਹੈ ਕਿ ਉਹ ਸਾਡੀ ਪਾਰਟੀ ਦੇ ਇੱਕ ਮੋਢੀ ਸੀਐਮ ਸਨ। ਉਹਨਾਂ ਨੇ ਸਾਡੇ ਉੱਤੇ ਤੇ ਪੂਰੇ ਪੰਜਾਬ ਦੇ ਉੱਤੇ ਦਇਆ ਦ੍ਰਿਸ਼ਟੀ ਰੱਖੀ ਔਰ ਪੰਜਾਬ ਨੂੰ ਦੌਰ ਚੋਂ ਬਾਹਰ, ਕਾਲੇ ਦੌਰ ਚੋਂ ਬਾਹਰ ਲੈ ਕੇ ਆਏ। ਅੱਜ ਉਹਨਾਂ ਦਾ ਜੀਵਨ ਦਾ ਯੋਗਦਾਨ ਸਾਡੇ ਲਈ ਬਹੁਤ ਮਹੱਤਵਪੂਰਨ ਹੈ। ਅੱਜ ਉਹਨਾਂ ਨੂੰ ਅਸੀਂ ਨਮਨ ਅੱਖਾਂ ਦੇ ਨਾਲ ਉਹਨਾਂ ਨੂੰ ਸ਼ਰਧਾਂਜਲੀ ਦੇ ਰਹੇ ਹਾਂ ਤੇ ਉਹਨਾਂ ਨੂੰ ਨਤਮਸਤਕ ਹੋ ਰਹੇ ਹਾਂ। ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿ ਤੂੰ ਕਬਰਾਂ ਵਿੱਚੋਂ ਬੋਲ, ਇਹ ਕਬਰਾਂ ਦੇ ਵਿੱਚੋਂ ਉੱਤੋਂ ਵੀ, ਆਕਾਸ਼ ਤੋਂ ਵੀ ਉਹ ਸਾਨੂੰ ਆਸ਼ੀਰਵਾਦ ਦੇ। ਇਹਨਾਂ ਸ਼ਬਦਾਂ ਦੇ ਨਾਲ ਮੈਂ ਉਹਨਾਂ ਦਾ, ਮਹਿਰੂਮ ਨੇਤਾ ਦਾ, ਆਪਣੇ ਦਾ ਬਹੁਤ ਬਹੁਤ, ਅਸੀਂ ਸਾਰੇ ਕਾਂਗਰਸ ਦੇ ਵਰਕਰ ਕਾਂਗਰਸ ਦੇ ਜ਼ਿਲ੍ਹਾ ਆਫਿਸ ਦੇ ਵਿੱਚ ਇਕੱਠੇ ਹੋਏ ਆ। ਆਸ਼ੀਸ਼ ਜੀ ਆਏ ਆ, ਅਜੇ ਜੀ ਆਏ ਆ, ਹੈਪੀ ਜੀ ਆਏ ਆ, ਅਸ਼ਵਨੀ ਜੀ ਆਏ ਆ, ਜਨਕ ਜੀ ਆਏ ਆ, ਗੁਲਸ਼ਨ ਜੀ ਆਏ ਆ, ਸੋਨੀ ਸਾਹਿਬ ਆਏ ਨੇ, ਸਾਰੇ ਸਾਡੇ ਹੈਪੀ ਜੀ ਆਏ ਨੇ, ਜਿੰਨੀ ਜੀ ਆਏ ਨੇ, ਗੱਬਰ ਜੀ ਆਏ ਨੇ, ਉਪਦੇਸ਼ ਜੀ, ਮਿਹਰਬਾਨ ਸਿੰਘ ਜੀ ਆਏ ਨੇ, ਤਕਰੀਬਨ ਸਾਰੇ ਸਾਡੇ ਆਫਿਸ ਬੇਅਰਰ ਇੱਥੇ ਨੇ। ਇਹਨਾਂ ਸਾਰਿਆਂ ਦਾ, ਵਿਨੋਦ ਜੀ ਦਾ, ਸਾਰਿਆਂ ਦਾ ਮੈਂ ਧੰਨਵਾਦ ਕਰਦਾ ਵੀ ਹਰ ਮੌਕੇ ਤੇ ਇਕੱਠੇ ਹੋ ਕੇ।
ਸਰਦਾਰ ਬੇਅੰਤ ਸਿੰਘ ਜੀ ਦਾ, ਜਿਹੜੇ ਸਾਡੇ ਪੂਰਵ ਚੀਫ ਮਿਨਿਸਟਰ ਰਹੇ ਨੇ ਪੰਜਾਬ ਦੇ, ਉਹਨਾਂ ਦੀ ਅੱਜ ਸ਼ਹਾਦਤ ਦਾ, ਉਹਨਾਂ ਦਾ ਅੱਜ ਅਸੀਂ ਬਰਸੀ ਵੀ ਮਨਾਈ ਗਈ ਹੈ। ਔਰ ਅੱਜ ਸਾਡੇ ਵਿੱਚ ਸਾਡੇ ਡਿਸਟ੍ਰਿਕਟ ਦੇ ਵਰਕਿੰਗ ਪ੍ਰੈਜ਼ੀਡੈਂਟ ਰਕੇਸ਼ ਬਬਲੀ ਜੀ, ਸਾਡੇ ਬਲਾਕ ਦੇ ਪ੍ਰੈਜ਼ੀਡੈਂਟ ਹੈਪੀ ਜੀ, ਸਾਡੇ ਐਸਸੀ ਦਲ ਦੇ ਬਲਾਕ ਦੇ ਪ੍ਰੈਜ਼ੀਡੈਂਟ ਗੱਬਰ ਜੀ ਔਰ ਸਾਡੇ ਸੇਵਾ ਦਲ ਦੇ ਡਿਸਟ੍ਰਿਕਟ ਦੇ ਪ੍ਰੈਜ਼ੀਡੈਂਟ ਗੁਲਸ਼ਨ ਜੀ, ਗੁਲਸ਼ਨ ਸ਼ਰਮਾ ਜੀ ਔਰ ਸਾਡੇ ਸੇਵਾ ਦਲ ਦੇ ਬਲਾਕ ਪ੍ਰੈਜ਼ੀਡੈਂਟ ਜਨਕ ਜੀ, ਅੱਛੀ ਜੀ ਵਾਰਡ ਨੰਬਰ ਪੰਦਰਾਂ ਤੋਂ, ਕਰਥੋਲੀ ਮਹੱਲੇ ਤੋਂ ਅਮਿਤ ਜੀ, ਸਾਡੇ ਭੱਲਾ ਸਾਹਿਬ ਚੌਂਤੀ ਨੰਬਰ ਵਾਰਡ ਤੋਂ, ਸਾਡੇ ਡਿਪਟੀ ਮੇਅਰ ਸਾਹਿਬ ਅਜੇ ਜੀ, ਮਿਹਰਬਾਨ ਜੀ ਅਠਤਾਲੀ ਨੰਬਰ ਵਾਰਡ ਤੋਂ, ਪ੍ਰਿੰਸ ਜੀ ਵੀਹ ਨੰਬਰ ਵਾਰਡ ਤੋਂ ਔਰ ਸਾਡੇ ਸੋਨੀ ਸਾਹਿਬ ਜਿਹੜੇ ਵਾਰਡ ਨੰਬਰ ਦਸ ਦੀ ਨੁਮਾਇੰਦਗੀ ਕਰ ਰਹੇ ਨੇ ਐਜ਼ ਏ ਕਾਉਂਸਲਰ ਔਰ ਬਾਕੀ ਸਾਡੇ ਬਲਾਕ ਪ੍ਰੈਜ਼ੀਡੈਂਟ ਔਰ ਜਿਨ੍ਹਾਂ ਦਾ ਮੈਂ ਨਾਂ ਨਹੀਂ ਲੈ ਸਕਿਆ, ਸਾਡੇ ਬਜ਼ੁਰਗ ਸਾਹਿਬ ਵਿਨੋਦ ਜੀ, ਹਾਂਜੀ, ਸੁਦੇਸ਼ ਸੈਣੀ ਜੀ ਸੇਵਾ ਦਲ ਤੋਂ, ਜਿਹੜੇ ਪਾਰਟੀ ਦੀ ਰੀੜ੍ਹ ਦੀ ਹੱਡੀ ਨੇ ਔਰ ਮੈਂ ਜਿਨ੍ਹਾਂ ਦਾ ਨਾਮ ਨਹੀਂ ਲੈ ਸਕਿਆ, ਸਾਡੇ ਮਿਹਰਬਾਨ ਸਾਹਿਬ, ਮੈਂ ਜਿਨ੍ਹਾਂ ਦਾ ਨਾਮ ਨਹੀਂ ਲੈ ਸਕਿਆ, ਲੇਕਿਨ ਅੱਜ ਇਹ ਸਾਰੇ ਅੱਜ ਬੇਅੰਤ ਸਿੰਘ ਜੀ ਦੀ ਨੂੰ ਆਪਣੀ ਇੱਕ ਇੱਕ ਸ਼ਰਧਾਂਜਲੀ ਅਰਪਿਤ ਕਰਨ ਆਏ ਨੇ ਕਾਂਗਰਸ ਦਫ਼ਤਰ ਦੇ ਵਿੱਚ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਕਿ ਅੱਜ ਦੇ ਮਤਲਬ ਟਾਈਮ ਦੇ ਵਿੱਚ ਆਪਣਾ ਕੀਮਤੀ ਟਾਈਮ 'ਚ ਕੱਢ ਕੇ ਅੱਜ ਤੁਸੀਂ ਉਸ ਸ਼ਖਸ ਨੂੰ, ਉਸ ਹਸਤੀ ਨੂੰ ਅੱਜ ਅਸੀਂ ਯਾਦ ਕਰ ਰਹੇ ਹਾਂ ਜਿੰਨੇ ਜਿਸ ਕਰਕੇ ਅੱਜ ਪੰਜਾਬ ਖੜਿਆ। ਲੇਕਿਨ ਮੈਂ ਇੱਕੋ ਬੇਨਤੀ ਕਰਾਂਗਾ, ਪੰਜਾਬ ਵਾਸਤੇ ਬੜੇ ਲੋਕਾਂ ਨੇ ਕੁਰਬਾਨੀਆਂ ਦਿੱਤੀਆਂ, ਅੰਗਰੇਜ਼ਾਂ ਤੋਂ ਲੈ ਕੇ ਮੁਗਲਾਂ ਤੱਕ ਇਹ ਪੰਜਾਬ ਤੇ ਅਤਿਆਚਾਰ ਹੋਏ ਨੇ ਤੇ ਸਾਡੇ ਪੰਜਾਬੀਆਂ ਨੇ ਸਾਡੇ ਆਪਣੇ ਸੂਬੇ ਵਾਸਤੇ ਆਪਣੀ ਕੁਰਬਾਨੀਆਂ ਦਿੱਤੀਆਂ। ਮੈਂ ਆਉਣ ਵਾਲੀ ਪੀੜ੍ਹੀ ਨੂੰ ਇੱਕ ਹੰਬਲ ਰਿਕੁਐਸਟ ਕਰਾਂਗਾ ਕਿ ਇਹ ਸ਼ਹਾਦਤਾਂ ਤੁਹਾਨੂੰ ਨਾ ਦੇਖਣ ਨੂੰ ਮਿਲਣ, ਕਿਉਂਕਿ ਅਸੀਂ ਵੀ ਛੋਟੇ ਸੀ ਜਦੋਂ ਚੁਰਾਸੀ ਦੇ ਅਸੀਂ ਦੰਗੇ ਦੇਖੇ, ਬਿਆਸੀ ਚ ਅਸੀਂ ਟੈਰਰਿਜ਼ਮ ਦੇਖਿਆ ਔਰ ਰਕੇਸ਼ ਬਬਲੀ ਜੀ ਨੇ ਤਾਂ ਸਭ ਕੁਝ ਦੇਖਿਆ ਕਿਉਂਕਿ ਉਹ ਸਾਡੇ ਤੋਂ ਵੱਡੇ ਨੇ, ਸੀਨੀਅਰ ਨੇ, ਇਹਨਾਂ ਨੇ ਤਾਂ ਪੂਰਾ ਕੁਝ ਦੇਖਿਆ। ਲੇਕਿਨ ਅੱਜ ਜੋ ਸਾਡਾ ਪੰਜਾਬ ਜਾ ਰਿਹਾ, ਅੱਜ ਟੈਰਰਿਜ਼ਮ ਤੋਂ ਵੀ ਵੱਡੀ ਇੱਕ ਦਿੱਕਤ 'ਚ ਜਾ ਰਿਹਾ, ਉਹ ਹੈਗੀ ਹੈ ਜੀ ਨਸ਼ਾ। ਮੈਂ ਆਪਣੇ ਪਠਾਨਕੋਟ ਦੀ ਗੱਲ ਹੀ ਕਰਾਂ ਕਿ ਤੇ ਸਾਡੇ ਪਠਾਨਕੋਟ ਦੇ ਵਿੱਚ ਹੀ ਕੁਝ ਸਾਲਾਂ ਦੇ ਵਿੱਚ ਨਸ਼ਾ ਇੰਨਾ ਵੱਧ ਗਿਆ ਕਿ ਜਿਹੜਾ ਉਗਰਵਾਦ ਤੋਂ ਵੀ ਖਤਰਨਾਕ ਚੀਜ਼ ਸਾਡੇ ਪੰਜਾਬ ਦੇ ਵਿੱਚ ਹੋਈ ਜਾ ਰਹੀ ਹੈ ਕਿ ਸਾਡੀ ਪੀੜ੍ਹੀ ਖਤਮ ਹੋ ਰਹੀ ਹੈ। ਔਰ ਇਹੋ ਜਿਹਾ ਨਸ਼ਾ ਹੋ ਗਿਆ ਕਿ ਬੱਚਾ ਆਪਣੀ ਮਾਂ ਨੂੰ ਨਹੀਂ ਮੰਨਦਾ ਪਿਆ, ਆਪਣੇ ਪਿਓ ਨੂੰ ਨਹੀਂ ਮੰਨਦਾ ਪਿਆ, ਆਪਣੇ ਭੈਣ ਭਰਾਵਾਂ ਨੂੰ ਨਹੀਂ ਮੰਨਦਾ ਪਿਆ ਔਰ ਨਸ਼ੇ ਦੇ ਚੱਕਰ 'ਚ ਕੁਝ ਵੀ ਗਲਤ ਕੰਮ ਕਰਨ ਨੂੰ ਤਿਆਰ ਹੋ ਗਿਆ ਦਾ। ਔਰ ਇਹ ਤੁਸੀਂ ਦੇਖਿਆ ਜਾਏ ਕਿ ਕਿੰਨਾ ਕੁ ਬੁਰਾ ਹਾਲ ਹੋ ਗਿਆ ਪਠਾਨਕੋਟ ਦਾ ਕਿ ਪਿੱਛੇ ਇੱਕ ਇੱਕ ਬਜ਼ੁਰਗ ਮਹਿਲਾ ਦਾ ਕਤਲ ਕੀਤਾ ਗਿਆ, ਕੱਲ ਇੱਕ ਬੱਚੇ ਦਾ ਅਪਹਰਨ ਹੁਆ, ਲੇਕਿਨ ਉਹ ਬੱਚਾ ਪ੍ਰਭੂ ਦੀ ਕਿਰਪਾ ਨਾਲ ਘਰ ਵਾਪਿਸ ਆ ਗਿਆ। ਉਹਦੇ ਵਾਸਤੇ ਅਸੀਂ ਸਾਰੇ ਪਠਾਨਕੋਟ ਨੇ ਦੁਆ ਕੀਤੀ ਸੀ ਕਿ ਇਹ ਬੱਚਾ ਵਾਪਿਸ ਆ ਜਾਏ, ਲੇਕਿਨ ਇਹ ਇੱਕ ਸਾਡੇ ਵਾਸਤੇ ਸਬਕ ਹੈ, ਲੈਸਨ ਹੈ ਕਿ ਤੁਹਾਡੇ ਆਸ ਪੜੋਸ 'ਚ ਅਗਰ ਤੁਹਾਡਾ ਕੋਈ ਭਰਾ, ਭੈਣ, ਕੋਈ ਦੋਸਤ ਨਸ਼ੇ ਦੀ ਲਤ 'ਚ ਜਾ ਰਿਹਾ, ਤੁਸੀਂ ਡਰੋ ਨਾ, ਤੁਸੀਂ ਉਹਨਾਂ ਦੇ ਪਰਿਵਾਰ ਨੂੰ ਜ਼ਰੂਰ ਦੱਸੋ। ਜੇ ਉਹਨਾਂ ਦੇ ਪਰਿਵਾਰ ਨੂੰ ਨਹੀਂ ਪਤਾ, ਜੇ ਕੁਛ ਨਹੀਂ ਹੈ ਤੇ ਐਡਮਿਨਿਸਟ੍ਰੇਸ਼ਨ ਨੂੰ ਜ਼ਰੂਰ ਦੱਸੋ ਕਿ ਸਾਡੇ ਗਲੀ 'ਚ ਜਾਂ ਸਾਡੇ ਮੁਹੱਲੇ ਦੇ ਵਿੱਚ ਇਹ ਲੜਕਾ ਜਾਂ ਬੇਟਾ ਜਾਂ ਬੇਟੀ ਜਾਂ ਕੋਈ ਵੀ ਇਸ ਗਲਤ ਆਦਤ ਦੇ ਵਿੱਚ ਜਾ ਰਿਹਾ। ਉਹਨੂੰ ਡਰਨ ਦੀ ਲੋੜ ਨਹੀਂ ਕਿ ਸਾਨੂੰ ਉਹਨਾਂ ਦੇ ਪਰਿਵਾਰ ਵਾਲੇ ਕੀ ਕਹਿਣਗੇ। ਉਹਨਾਂ ਨੂੰ ਪਿਆਰ ਨਾਲ ਸਮਝਾਓ, ਬੱਚੇ ਦੀ ਕਾਉਂਸਲਿੰਗ ਕਰੋ, ਕਿਉਂਕਿ ਬੱਚਿਆਂ ਨੂੰ ਨਹੀਂ ਪਤਾ ਕਿ ਇਹ ਕਿਹੜੀ ਨਰਕ ਦਲਦਲ ਦੇ ਵਿੱਚ ਫਸ ਰਹੇ ਨੇ। ਔਰ ਬੇਸਿਕ ਇਹੀ ਹੈ ਜੀ, ਜਿਹੜਾ ਕ੍ਰਾਈਮ ਵੱਧ ਰਿਹਾ, ਇਹ ਕ੍ਰਾਈਮ ਉਸੇ ਕਰਕੇ ਵੱਧ ਰਿਹਾ ਕਿਉਂਕਿ ਨਸ਼ਾ ਬਹੁਤ ਵੱਧ ਰਿਹਾ। ਔਰ ਮੇਰੀ ਇੱਕ ਰਿਕੁਐਸਟ ਹੈ ਪੰਜਾਬ ਸਰਕਾਰ ਦੇ ਅੱਗੇ, ਸੀਐਮ ਸਾਹਿਬ ਦੇ ਅੱਗੇ, ਐਡਮਿਨਿਸਟ੍ਰੇਸ਼ਨ ਦੇ ਅੱਗੇ ਕਿ ਇਹ ਨਸ਼ੇ ਨੂੰ ਕਿਸੇ ਵੀ ਹਾਲਤ 'ਚ ਜਿਸ ਤਰ੍ਹਾਂ ਵੀ ਸੌਫਟਲੀ, ਹਾਰਡਲੀ ਇਹ 'ਤੇ ਕੰਟਰੋਲ ਕੀਤਾ ਜਾਏ, ਨਹੀਂ ਤੇ ਇਹ ਪੋਜੀਸ਼ਨ ਵਰਸਟ ਤੋਂ ਵਰਸਟ ਹੋ ਰਹੀ ਹੈ ਜੀ ਪਠਾਨਕੋਟ। ਜੈ ਹਿੰਦ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical and western music, dance classes for hip hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.